ਉਹ ਬਦਮਾਸ਼ਾਂ ਨੇ ਜਿਨ੍ਹਾਂ ਜੱਗਾ ਸਿੰਘ ਡੱਲੇ ਨੂੰ ਸੱਟਾਂ ਲਾਈਆਂ, ਉਹ ਜੇ ਬਦਮਾਸ਼ ਉਦੋਂ ਕਾਬੂ ਕਰ ਲਏ ਜਾਂਦੇ ਤੇ 8 ਦਿਨਾਂ ਬਾਅਦ 10+2 ਚ ਕੁੜੀ ਪੜ੍ਹਦੀ ਗਰੀਬਾਂ ਦੀ, ਦਲਿਤਾਂ ਦੀ, ਉਹਨੂੰ ਬੂਹੇ ਦੇ ਅੱਗੋਂ ਉਹ ਬਦਮਾਸ਼ ਚੁੱਕ ਕੇ ਲੈ ਗਏ। ਇੱਕ ਰਾਤ ਬਲਾਤਕਾਰ ਕੀਤਾ, ਉਹਦੇ ਉੱਤੇ ਅਸੀਂ ਪਰਚਾ ਵੀ ਕਰਵਾਤਾ, ਪਰ ਅਜੇ ਤੱਕ ਪੁਲਿਸ ਨਹੀਂ ਫੜ ਰਹੀ। ਯਾਨੀ ਥਾਂ ਥਾਂ ਦੇ ਉੱਤੇ ਸਾਡੇ ਧੀਆਂ ਭੈਣਾਂ ਦੀ ਰਾਖੀ, ਖਾਸ ਕਰਕੇ ਗਰੀਬਾਂ ਦੀ, ਇਹ ਹਾਲਾਤ ਜਿਹੜੇ ਆ, ਇਹ ਸਿਰਫ ਪੰਜਾਬ 'ਚ ਨਾ ਸਮਝੋ, ਸਾਰੇ ਹਿੰਦੁਸਤਾਨ 'ਚ ਬਣੇ। ਬਣਨ ਦੇ ਪਿੱਛੇ ਗੱਲ ਹੀ ਇਹ ਆ, ਉਹ ਆਪਣਾ ਰਾਜ ਪ੍ਰਬੰਧ ਜਿਹੜਾ ਵਾ, ਉਹਨੂੰ ਪੱਕਾ ਹੀ ਇਸ ਤਰ੍ਹਾਂ ਕਰਦੇ ਆ, ਭਰਾ ਨੂੰ ਭਰਾ ਨਾਲ ਲੜਾ ਦਈਏ, ਮਾਂ ਨੂੰ ਪੁੱਤ ਨਾਲ ਲੜਾ ਦਈਏ, ਜ਼ਮੀਨਾਂ ਦੇ ਝਗੜੇ ਕਰ ਦਈਏ, ਕੰਧ ਦਾ ਬੂਹੇ ਦਾ ਝਗੜਾ ਕਰ ਦਈਏ, ਝੂਠੇ ਪਰਚੇ ਬਣਾ ਦਈਏ। ਇਹਦੇ ਵਿੱਚੋਂ ਅਸੀਂ ਬਾਹਰ ਨਿਕਲਣਾ। ਬਾਹਰ ਨਿਕਲਣ ਦਾ ਰਸਤਾ ਇੱਕੋ ਹੀ ਆ, ਆਪਾਂ ਜਿਹੜਾ ਦਿੱਲੀ ਤੋਂ ਲੈ ਕੇ ਆਏ ਆਂ, ਲੜਾਂਗੇ ਤੇ ਜਿੱਤਾਂਗੇ, ਹੋਰ ਕੋਈ ਰਾਹ ਨਹੀਂ ਹੈਗਾ ਵਿੱਚ ਵਿਚਾਲੇ ਆ। ਆਹ ਸਾਡੇ ਕੋਲ ਕੇਸ ਆਉਂਦੇ ਆ, ਕੱਲ੍ਹ ਹੀ ਆਇਆ, ਕੱਲ੍ਹ ਅਸੀਂ ਉਹਦੇ ਉੱਤੇ ਕੁਛ ਨਾ ਕੁਛ ਕਰਨਾ ਵਾ ਵੀ ਅਸੀਂ ਵਜ਼ੀਰਾਂ ਕੋਲੋਂ ਹੋ ਆਏ ਆਂ, ਅਸੀਂ ਬਿਜਲੀ ਮੰਤਰੀ ਕੋਲੋਂ ਹੋ ਆਏ ਆਂ, ਪੰਚਾਇਤ ਦੇ ਵਿੱਚ ਕੋਈ ਮੀਟਰ ਲਗਾਉਣਾ, ਉਹ ਨਹੀਂ ਲੱਗਣ ਡਿਆ। ਵੇਖ, ਹਾਲਾਤ ਇਹੋ ਜਿਹੇ ਬਣ ਗਏ ਆ। ਪੈਸੇ ਮੰਗਦੇ ਆ, 50,000 ਰੁਪਈਆ ਲਾਓ ਤੇ ਅਸੀਂ ਲਾ ਦਿੰਦੇ ਆਂ। ਸੋ ਇਸ ਕਰਕੇ ਆਪਣੀਆਂ ਜਥੇਬੰਦੀਆਂ ਕੋਈ ਇੱਕ ਦੋ ਨਹੀਂ ਗੇ, ਤਕੜੇ ਰਿਹਾ ਕਰੋ, ਪਰਵਾਹ ਨਾ ਕਰਿਆ ਕਰੋ ਟੁੰਡੇ ਲਾਟ ਦੀ। 22 ਜਥੇਬੰਦੀਆਂ ਸਾਡੀਆਂ ਸਾਡੇ ਨਾਲ ਆ, ਜਿਹਦੇ 'ਚ ਰੇਲਵੇ ਵੀ ਆ, ਜਿਹਦੇ 'ਚ ਹੋਰ ਬਹੁਤ ਸਾਰੇ ਮੁਲਾਜ਼ਮ ਆ, ਟੀਚਰ ਆ। ਜਦੋਂ ਭੀੜ ਪਈ, ਉਦੋਂ ਤੁਹਾਨੂੰ ਇਕੱਠੇ ਕਰਕੇ ਵਿਖਾਵਾਂਗੇ, ਜਿਹਦਾ ਨਾਂ JPMO ਆ। ਸੋ ਇਸ ਕਰਕੇ ਆਹ ਜਿਹੜੀਆਂ ਪੁਲੀਸ ਦੀਆਂ ਵਧੀਕੀਆਂ ਵਾ, ਇਹ ਤੇ ਦਿਨ ਰਾਤ ਹੀ ਹੋ ਰਹੀਆਂ ਨੇ। ਆਹ ਮੱਲੂ ਨੰਗਲ ਥੋੜ੍ਹੇ ਦਿਨ ਹੀ ਹੋਏ ਆ, ਕਿਸੇ ਨੇ ਟਰੈਕਟਰ ਉਹਦੇ ਵਿੱਚ ਵਾੜਤਾ ਝੋਨੇ ਦੇ ਵਿੱਚੋਂ ਦੀ, ਐਵੇਂ ਆਪਣਾ ਹੀ ਰਸਤਾ ਬਣਾ ਲਿਆ, ਜਿਸ ਤਰ੍ਹਾਂ ਸਿੱਧਾ ਪੈਂਦਾ ਮੈਨੂੰ। ਜਦੋਂ ਡੱਕਣ ਗਏ, ਨਾਲੇ ਉਹਨਾਂ ਨੂੰ ਗਾਲਾਂ ਵਾਲਾਂ ਕੱਢੀਆਂ, ਬੁਰਾ ਭਲਾ ਕਿਹਾ। ਉਹ ਜਦੋਂ ਸ਼ਾਮ ਨੂੰ ਉਹਨਾਂ ਉਲਾਂਭਾ ਦੇਣ ਗਿਆ ਪਰਿਵਾਰ, ਤੇ ਉਹਨਾਂ ਤੇ ਝੂਠਾ ਮੁਕੱਦਮਾ ਬਣਾ ਦਿੱਤਾ। ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਬਣਦੇ ਆ। ਉਹਦੇ ਉੱਤੇ ਕੱਲ੍ਹ ਹੀ SSP ਨੂੰ ਮਿਲੇ, SSP ਮੁੰਡਾ ਜਿਹਾ ਹੀ ਆ ਮਨਜੀਤ, ਕੋਈ ਉਹਨਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ ਕੀ ਗੱਲ ਆ। ਕੋਈ MLA ਸ਼ੈਮਐਲਏ, ਮੈਂ ਤੇ ਸਮਝਦਾ ਸਾਰਾ ਕੰਮ ਹੀ ਥਾਣਿਆਂ ਦੇ ਵਿੱਚ ਲੈਣ ਦੇਣ ਦਾ ਹੋ ਗਿਆ। ਇਹ ਤੇ ਆਪਾਂ ਹੀ ਆ ਵਿੱਚ ਜਿਹੜੀ ਨਰੋਈ ਧਿਰ ਆ।
ਅੱਜ ਜਿਹੜਾ ਰਈਏ ਚੌਂਕੀ ਦੇ ਸਾਹਮਣੇ ਧਰਨਾ ਲਾਇਆ, ਇਹ ਧਰਨਾ ਇਸ ਕਰਕੇ ਲਾਇਆ ਵੀ 23 ਜੂਨ ਨੂੰ ਪਿੰਡ ਟੌਂਗ ਵਿਖੇ ਟੌਂਗ MLA ਦੀ ਸ਼ਹਿ ਤੇ ਇੱਕ ਬੰਦੇ ਨੇ ਦੋ ਔਰਤਾਂ ਦੀਆਂ, ਪਰਮਜੀਤ ਕੌਰ ਤੇ ਹਰਜੀਤ ਕੌਰ ਦੀਆਂ ਬਾਹਾਂ ਤੋੜ ਦਿੱਤੀਆਂ ਤੇ ਉਹਨਾਂ ਦੇ ਪਰਿਵਾਰ ਦੇ ਨੌਵਾਂ ਜੀਆਂ ਤੇ ਰਿਸ਼ਤੇਦਾਰਾਂ ਤੇ 452 ਝੂਠੀ ਲਾ ਦਿੱਤੀ। SHO ਨੂੰ ਮਿਲੇ, DSP ਨੂੰ ਮਿਲੇ, SHO ਨੇ ਵਿਸ਼ਵਾਸ ਦਿਵਾਇਆ, DSP ਨੇ ਵਿਸ਼ਵਾਸ ਦਿਵਾਇਆ ਵੀ 452 ਨਹੀਂ ਲੱਗੂਗੀ, ਕਿਉਂਕਿ ਚੌਂਕੀ ਇੰਚਾਰਜ ਨੇ ਸਾਨੂੰ ਪਹਿਲੋਂ ਹੀ ਕਹਿ ਦਿੱਤਾ ਵੀ 452 ਲੱਗ ਗਈ ਆ। ਜਦੋਂ ਉੱਥੇ ਬਾਬੇ ਬਕਾਲਾ ਸਾਹਿਬ ਗਏ DSP ਦਫ਼ਤਰ, ਉਹਨਾਂ ਨੇ ਸਾਰਾ ਰਿਕਾਰਡ ਮੰਗਾਇਆ ਇੱਥੋਂ ਤੇ ਉਹਦੇ ਵਿੱਚ ਕੋਈ 452 ਨਹੀਂ ਲੱਗੀ। ਇਹ ਜਿਹੜਾ ਚੌਂਕੀ ਇੰਚਾਰਜ ਵਾ, ਉਹਨੇ ਜਾਣ ਬੁੱਝ ਕੇ ਉਹਨਾਂ ਦੀ ਮਦਦ ਕੀਤੀ ਆ ਤੇ ਸਾਡੇ ਜਿਹੜੇ ਬੰਦੇ ਜਿਨ੍ਹਾਂ ਦੀਆਂ ਅਸਲ ਬਾਹਾਂ ਟੁੱਟੀਆਂ ਸੀ, ਜਿਨ੍ਹਾਂ ਦਾ ਪਰਚਾ ਦਰਜ ਹੋਣਾ ਬਣਦਾ ਸੀ, ਉਹਨਾਂ ਦਾ ਪਰਚਾ ਨਹੀਂ ਕੀਤਾ। ਤੇ SHO ਨੂੰ ਦੁਬਾਰਾ ਜਦੋਂ ਮਿਲਿਆ ਤੇ ਉਹਨੇ ਕਿਹਾ ਬਿਆਨ ਦੇ ਦਿਓ। 23 ਤਰੀਕ ਨੂੰ ਬਿਆਨ ਦੇਣ ਵਾਸਤੇ ਇੱਥੋਂ ਸਾਡੇ ਦੋ ਕਾਮਰੇਡ ਗਏ ਤੇ ਨਾਲ ਦੋਵੇਂ ਬੀਬੀਆਂ ਗਈਆਂ। ਉਹਨਾਂ ਨੇ ਜਾ ਕੇ ਅਰਜਨ ਸਿੰਘ ਰੀਡਰ ਆ ਜਿਹੜਾ ਇਹਦਾ SHO ਦਾ, ਉਹਨੂੰ ਬਿਆਨ ਦਿੱਤੇ ਆ। ਇਹਨਾਂ ਨੇ 27 ਤਰੀਕ ਨੂੰ ਜਿਹੜੀ FIR ਵਾ ਉਹ ਸਾਡਿਆਂ ਬੰਦਿਆਂ ਉੱਤੇ ਕਰ ਦਿੱਤੀ, ਜਿਹੜੇ ਨੌ ਮੁਲਜ਼ਮ ਬਣਾ ਤੇ, ਤੇ ਉਹਨਾਂ ਦਾ ਜਿਹੜਾ ਸਾਡਾ ਕ੍ਰੋਸ ਪਰਚਾ ਹੋਣਾ ਸੀ ਉਹ ਨਹੀਂ ਕੀਤਾ। ਇਸ ਕਰਕੇ ਅੱਜ ਜਿਹੜਾ ਅਸੀਂ ਸਵੇਰ ਤੋਂ ਲੈ ਕੇ ਤੇ ਚੌਂਕੀ ਇੰਚਾਰਜ ਦੇ ਖਿਲਾਫ, SHO Beas ਦੇ ਖਿਲਾਫ ਤੇ ਪੰਜਾਬ ਪੁਲਿਸ ਦੇ ਖਿਲਾਫ ਤੇ ਟੌਂਕ ਦੇ ਖਿਲਾਫ ਇਹ ਧਰਨਾ ਲਾ ਕੇ ਬੈਠੇ ਆ RMPI ਵੱਲੋਂ। ਜਿੰਨਾ ਚਿਰ ਤੱਕ ਇਹ ਸਾਨੂੰ ਇਨਸਾਫ ਨਾ ਮਿਲਿਆ, ਜਿੰਨਾ ਚਿਰ ਤੱਕ ਜਿਹੜਾ ਉਹ ਪਰਚਾ ਕੈਂਸਲ ਕਰਨ ਦੀ ਗੱਲ ਨਾ ਕੀਤੀ ਤੇ ਸਾਡੇ ਵਾਲਾ ਜਿਹੜੀ ਆ ਦਰਜ ਕਰਨ ਦੀ ਨਾ ਕੀਤੀ, ਓਨਾ ਚਿਰ ਤੱਕ ਅਸੀਂ ਇੱਥੋਂ ਉੱਠਣਾ ਨਹੀਂਗਾ। ਅੱਜ ਦਾ ਧਰਨਾ ਇਸ ਕਰਕੇ ਲਾਇਆ।